ਜੀ, ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰਾਸੀ। ਸਾਰੇ ਵਾਰਡਾਂ ਦਾ ਦੌਰਾ ਕਰਕੇ ਅੱਜ ਜੋ ਕਿ ਵਾਰਡ ਨੰਬਰ ਦਸ ਦੇ ਨੁਮਾਇੰਦੇ ਚੁਣੇ ਗਏ ਜਗਸੀਰ ਮਲਾਣਾ ਜੀ ਦੇ ਉਹਨਾਂ ਦੇ ਰਿਹਾਇਸ਼ੀ ਤੇ ਪਹੁੰਚੇ ਹਾਂ। ਗੱਲਬਾਤ ਕਰਦੇ ਹਾਂ ਜਗਸੀਰ ਮਲਾਣਾ ਜੀ ਨਾਲ ਕਿ ਕਿੰਨ ਕੁ ਲੋਕਾਂ ਦਾ ਪਿਆਰ ਉਹਨਾਂ ਨੂੰ ਮਿਲਿਆ। ਗੱਲਬਾਤ ਕਰਦੇ ਹਾਂ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਗਸੀਰ ਮਲਾਣਾ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਕਿ ਤੁਸੀਂ ਦਸ ਨੰਬਰ 'ਚ ਕੈਂਡੀਡੇਟ ਚੁਣੇ ਗਏ ਹੋ। ਇਸ ਗੱਲ ਨੂੰ ਕਿਵੇਂ ਦੇਖਦੇ ਹੋ ਜੀ?
ਧੰਨਵਾਦ ਜੀ। ਇਹ ਮੈਨੂੰ ਮੇਰੇ ਵਾਰਡ ਦੇ ਸਾਰੇ ਹੀ ਲੋਕਾਂ ਦਾ ਪਿਆਰ ਮਿਲਿਆ ਅਤੇ ਮੈਂ ਵੋਟਰਾਂ ਸਪੋਰਟਰਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ ਜੀ।
ਜਗਸੀਰ ਮਲਾਣਾ ਜੀ, ਜੋ ਕਿ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਆਪਾਂ ਨੇ ਇੱਕ ਵੀਡੀਓ ਕੀਤੀ ਸੀ, ਉਸ 'ਚ ਤੁਸੀਂ ਦਾਅਵਾ ਕੀਤਾ ਸੀ ਕਿ ਆਪਾਂ ਸਾਰਾ ਵਿਕਾਸ ਕਰਾਂਗੇ। ਇਸ ਗੱਲ ਦੀ ਗਰੰਟੀ ਲੈਂਦੇ ਹੋ ਕਿ ਹੁਣ ਵਿਕਾਸ ਕਰੋਗੇ?
ਹਾਂਜੀ ਹਾਂਜੀ, ਜੋ ਸਾਨੇ ਪਹਿਲਾਂ ਕਿਹਾ ਜੀ, ਅਸੀਂ ਉੱਥੇ ਖੜ੍ਹੇ ਹਾਂ। ਅਸੀਂ ਪੂਰਾ ਵਿਕਾਸ ਕਰਾਂਗੇ, ਜੇ ਜੋ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਅਸੀਂ ਦੂਰ ਕਰਾਂਗੇ ਜੀ।
ਜਗਸੀਰ ਜੀ, ਜੋ ਕਿ ਤੇਰਾਂ ਵਾਰਡ ਦੇ ਵਿੱਚ ਤੇਰਾਂ ਕੈਂਡੀਡੇਟ ਚੁਣੇ ਗਏ ਨੇ, ਪ੍ਰਧਾਨਗੀ ਦਾ ਚਿਹਰਾ ਕਿਹਨੂੰ ਦੇਖਦੇ ਹੋ?
ਪ੍ਰਧਾਨਗੀ ਦਾ ਚਿਹਰਾ ਜੀ ਇਹ ਸਾਡੇ ਮਾਣਯੋਗ ਮੰਤਰੀ, ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਅਤੇ ਸਾਡੀ ਪਾਰਟੀ ਹਾਈ ਕਮਾਂਡ ਨੇ ਤੈਅ ਕਰਨਾ ਜੀ। ਜਿਨ੍ਹਾਂ ਨੂੰ ਉਹ ਬਣਾਉਣਗੇ, ਇਹ ਸਾਨੂੰ ਮਨਜ਼ੂਰ ਹੈ ਜੀ।
ਸੋ ਬਹੁਤ ਵੱਡੀ ਗੱਲ ਕਹੀ ਹੈ ਜਗਸੀਰ ਮਲਾਣਾ ਜੀ ਨੇ, ਕਹਿੰਦੇ ਕਿ ਜੋ ਪਾਰਟੀ ਦਾ ਹੁਕਮ ਹੋਏਗਾ ਉਹ ਸਰਮੱਥੇ ਹੋਏਗਾ। ਲੋਕਾਂ ਦਾ ਕਿੰਨਾ ਕੁ ਸ਼ੁਕਰਾਨਾ ਕਰੋਗੇ ਜੀ?
ਮੈਂ ਸਾਰੇ ਹੀ ਮੂਨਕ ਵਾਸੀਆਂ ਦਾ, ਸਾਰੇ ਹੀ ਵਾਰਡ ਵਾਸੀਆਂ ਦਾ, ਵੋਟਰਾਂ ਸਪੋਰਟਰਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਜੀ।
ਇਹ ਸੀ ਜਗਸੀਰ ਮਲਾਣਾ ਜੀ, ਜੋ ਕਿ ਸਾਰੇ ਵੋਟਰ ਸਪੋਰਟਰਾਂ ਦਾ ਦਿਲੋਂ ਧੰਨਵਾਦ ਕਰਦੇ ਨੇ, ਦਿਲ ਦੀ ਗਹਿਰਾਈਆਂ ਨਾਲ ਉਹਨਾਂ ਦਾ ਧੰਨਵਾਦ ਕਰਦੇ ਨੇ। ਸਾਡੇ ਨਾਲ ਉਹਨਾਂ ਦੀ ਪਿਆਰੀ ਬੇਟੀ ਆ, ਸਾਡੇ ਨਾਲ ਮੌਜੂਦ ਹੈ। ਬੇਟੀ, ਕੀ ਨਾਮ ਹੈ?
ਰੂਹਾਨੀ।
ਰੋਹਾਨੀ ਮਲਾਣਾ ਸਾਡੇ ਨਾਲ ਮੌਜੂਦ ਹੈ। ਆਪਣੇ ਪਾਪਾ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਨਾਲ।
ਆਪਣੇ ਪਾਪਾ ਦੀ ਇੱਕ ਲਾਡਲੀ ਪਰੀ, ਜੋ ਕਿ ਆਪਣੇ ਪਾਪਾ ਨੂੰ ਬਹੁਤ ਪਿਆਰ ਕਰਦੀ ਹੈ, ਕਹਿੰਦੀ ਮੈਂ ਆਪਣੇ ਡੈਡੀ ਦੀ ਜਿੱਤ ਤੇ ਬਹੁਤ ਖੁਸ਼ ਹਾਂ। ਉਹਨਾਂ ਦੇ ਨਾਲ ਸਾਡੇ ਨਾਲ ਮੌਜੂਦ ਨੇ ਜੋ ਕਿ ਜਗਸੀਰ ਮਲਾਣਾ ਜੀ ਦਸ ਨੰਬਰ ਵਾਰਡ ਤੋਂ ਜੇਤੂ ਰਹੇ ਨੇ, ਨੀਨਾ ਮਲਾਣਾ ਜੀ, ਜੋ ਕਿ ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ
ਮੈਂ ਪੁੱਛਣਾ ਚਾਹੁੰਦਾ ਕਿ ਇਹ ਅੱਜ ਜੋ ਤੁਹਾਡੇ ਪਤੀ ਪਰਮੇਸ਼ਵਰ ਨੇ ਦਸ ਨੰਬਰ ਵਾਰਡ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਿਆ ਜੀ।
ਮਹੱਲਾ ਨਿਵਾਸੀਆਂ ਦਾ, ਆਪਣੇ ਗਲੀ ਮੁਹੱਲਿਆਂ ਦਾ, ਵੋਟਰ ਸਪੋਰਟਰ ਦਾ ਕਿੰਨਾ ਕੁ ਧੰਨਵਾਦ ਕਰੋਗੇ?
ਮੈਂ ਸਾਰੇ ਵੋਟਰਾਂ ਔਰ ਸਪੋਰਟਰਾਂ ਦਾ ਧੰਨਵਾਦ ਕਰਦੀ ਹਾਂ ਜੀ।
ਹੁਣ ਲੋਕਾਂ ਦਾ ਵਿਕਾਸ ਕਰੋਗੇ ਜੀ?
ਹਾਂਜੀ, ਜ਼ਰੂਰ ਜੀ।
ਸੋ ਇਹ ਸੀ ਸਾਡੇ ਨਾਲ ਜਗਸੀਰ ਮਲਾਣਾ ਦੀ ਧਰਮ ਪਤਨੀ ਨੀਨਾ ਮਲਾਣਾ ਜੀ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰਾਸੀ। ਧੰਨਵਾਦ ਜੀ।
ਧੰਨਵਾਦ।